ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਆਪਾਂ ਬੈੜ ਦਿਖਾਉਣੀ ਆ ਜਰਸੀ ਦੇ ਕ੍ਰਾਸ ਅੰਕ 'ਚ। ਇਹ ਸਹੀ ਲਾ ਡਿਟੇਲ ਵੀਰ ਤੋਂ ਪੁੱਛਦੇ ਆ, ਐਡਰੈਸ ਕਨਫਰਮ ਕਰਾਉਂਦੇ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ, ਚੁੰਗਾ ਵਾਲੇ ਪਿੰਡ ਦੇ ਵਿੱਚ ਅਸੀਂ ਵੱਸਦੇ ਹਾਂ, ਤਹਿਸੀਲ ਅਤੇ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ
ਅਠਾਸੀ ਸੱਤ ਸੌ ਉਨੱਤੀ ਇਕਹੱਤਰ ਜ਼ੀਰੋ ਜ਼ੀਰੋ ਦੋ,
ਅਠਾਸੀ ਸੱਤ ਸੌ ਇਕੱਤੀ।
ਅਠਾਸੀ ਸੱਤ ਸੌ ਉਨੱਤੀ ਇਕਹੱਤਰ ਜ਼ੀਰੋ ਜ਼ੀਰੋ ਦੋ।
ਠੀਕ ਹੈ, ਠੀਕ ਹੈ। ਜਿਹੜੀ ਆਪਾਂ ਬੈੜ ਦੇਖੀਏ ਨਾ, ਜਰਸੀ 'ਚ ਕ੍ਰਾਸ ਅੰਗ ਆ ਗਿਆ ਹਨਾ। ਇਹ ਸੂਆ ਕਿਹੜਾ ਸੂਈ ਹੈ ਇਹ?
ਦੂਜਾ ਸੂਆ ਸੂਆ ਜੀ,
ਮਗਰ ਇਹਦੇ ਹੈਗੀ ਫੀਮੇਲ ਕਾਫ, ਜਰਸੀ 'ਚ ਬੱਚੀ ਹਨਾ।
ਮਗਰ ਬੱਚੀ ਹੈ।
ਸੋ ਬੱਚੀ ਆ ਗਈ ਵਾਈਟ ਕਲਰ ਦੇ ਵਿੱਚ, ਕਿਉਂਕਿ ਥੋੜਾ ਕ੍ਰਾਸ ਦਾ ਬਲੱਡ ਆ ਵਿੱਚ ਇਹਦੇ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਅੱਜ ਇਹਨੂੰ?
ਇਹਨੂੰ ਵੀਰ ਜੀ ਛੇਵਾਂ ਦਿਨ ਆ।
ਠੀਕ ਹੈ। ਤੇ ਹੁਣ ਦੁੱਧ ਕਿੰਨਾ ਕੁ ਇਸ ਵਾਰ ਸਟਾਰਟਿੰਗ ਜੀ?
ਇਹਦੇ ਥੱਲੇ ਜੀ ਹੁਣ ਹੈਗਾ ਬਾਰਾਂ ਲੀਟਰ ਦੁੱਧ।
ਕਹਿੰਦਾ ਭਾਵੀ ਦਸ ਤੋਂ ਪਾਰ ਪਾਰ ਮਿਲਣ ਵਾਲਾ ਹੈਗਾ।
ਦਸ ਤੋਂ ਪਾਰ ਪਾਰ ਮਿਲਣ ਵਾਲਾ ਹੈਗਾ। ਪਿਛਲੇ ਸੂਏ ਅਸੀਂ ਚੌਦਾਂ ਲੀਟਰ ਦੁੱਧ ਇਹਦੇ ਥੱਲੇ ਚੂਆ।
ਠੀਕ ਹੈ। ਅੰਦਾਜ਼ਾ ਇਹ ਲਾ ਕੇ ਚੱਲੀਏ ਵੀ ਮੈਲਾ ਵਗੈਰਾ ਮਾਰ ਗਈ, ਵੀ ਉਮੀਦ ਜੀ ਆਪਾਂ ਨੂੰ ਅੰਦਾਜ਼ਾ ਵੀ ਹੈਗਾ ਪੰਦਰਾਂ ਤੋਂ ਪਾਰ ਵਾਲੀ।
ਪੰਦਰਾਂ ਤੋਂ ਪਾਰ ਵਾਲੀ ਹੈਗੀ ਆ ਵੀਰ ਜੀ। ਪਿਛਲੀ ਵਾਰ ਚੌਦਾਂ ਲੀਟਰ ਦੁੱਧ ਅਸੀਂ ਆਪ ਚੋਇਆ।
ਠੀਕ ਹੈ, ਠੀਕ ਹੈ। ਤੇ ਉਹ ਚੋਣ ਚਵਾ ਦੀ ਠੰਡੀ ਓਕੇ ਜਮਾਂ, ਧਾਰਾਂ ਮਰਾਲੇ ਦੀ ਆ, ਧਾਰ ਮਾਰ ਦਿਆ ਕਹੇਗਾ।
ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ,
ਸੋ ਧਾਰ ਦੇਖੋ ਪੂਰੀ ਮੋਟੀ ਮੋਟੀ ਮੁੱਠੀ ਵਾਲੀ ਧਾਰ ਆ ਜਮਾਂ ਹਨਾ। ਉਹ ਦੇਖੋ ਬਲ ਕੋਈ ਨਿਆਣਾ ਵਗੈਰਾ ਪਾਉਣ ਦੀ ਜ਼ਰੂਰਤ ਹੀ ਨਹੀਂ ਹਨਾ। ਇੱਕ ਥਾਂ ਰਹੇਗਾ ਉਹ 'ਚ ਮਾਰਦੀ ਆ। ਸੋ ਦੇਖੋ ਧਾਰਾਂ ਪੂਰੀਆਂ ਓਕੇ ਹਨਾ। ਕਹਿੰਦਾ ਭਾਵੇਂ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹਨਾ।
ਬਿਲਕੁਲ ਵੀਰ ਜੀ, ਚਾਹੇ ਬੁੜੀ ਚੋਲੇ ਚਾਹੇ ਬੰਦਾ ਚੋਲੇ, ਤੇ ਸੀਲ ਆ ਪੂਰੀ,
ਠੀਕ ਹੈ, ਕੋਈ ਦਿੱਕਤ ਨਹੀਂ, ਜਦੋਂ ਜੀ ਕਰਦਾ ਉਦੋਂ ਚੋਵੋ ਜਮਾਂ।
ਜਦੋਂ ਜੀ ਕਰਦਾ ਉਦੋਂ ਚੋਲੇ।
ਠੀਕ ਹੈ। ਰੇਟ ਇਹਦੇ ਕੀ ਰੱਖਿਆ ਵੇਚਣ ਜਾਣਾ ਆਪਾਂ?
ਰੇਟ ਵੀਰ ਜੀ ਪੰਤਾਲੀ ਹਜ਼ਾਰ ਰੁਪਈਆ ਰੱਖਿਆਗਾ, ਮਾਨ ਤਾਨ ਹੋ।
ਮਾਨਤਾਨ ਹੋ ਜਾਊਗਾ। ਠੀਕ ਹੈ, ਤੋਰਿਓ ਮੜਿਆ ਬਾਹਰ ਨੂੰ ਇਹਨੂੰ। ਸੋ ਪੰਤਾਲੀ ਹਜ਼ਾਰ ਰੁਪਿਆ ਬੈੜ ਦੀ ਇਹਦੀ ਕੀਮਤ ਆ। ਕੱਦ ਕਾਠ ਬਹੁਤ ਆ, ਜਰਸੀ ਦੇ ਟਾਈਪ ਚ ਆ ਗਈ ਇਹ ਜਮਾ, ਜਰਸੀ ਮੰਨੋ ਇੱਕ ਤਰ੍ਹਾਂ ਦੀ। ਤੇ ਠੰਡੀ ਸੀ ਲੈਣੀ ਆ, ਅੰਤ ਕੋਈ ਨਹੀਂ। ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਦੁਪਹਿਰ ਦਾ ਟਾਈਮ ਆ, ਉਸ ਹਿਸਾਬ ਨਾਲ ਤੁਸੀਂ ਗੈਸ ਕਰ ਸਕਦੇ ਹੋ, ਕਿਉਂਕਿ ਸ਼ਾਮ ਚੁਆਈ ਦੇ ਵਿੱਚ ਇਹਦੇ ਪੰਜ ਛੇ ਘੰਟੇ ਇਹਦੇ ਪਏ ਆ। ਕੱਦ ਕਾਠ ਬਹੁਤ ਆ ਬੈੜ ਦਾ, ਤੇ ਜਿੰਦ ਜਾਨ ਰਾਜੀ ਸੰਮੀ ਪਲੀ ਵੀ ਬਹੁਤ ਜ਼ਿਆਦੇ ਆ, ਫੁੱਲ ਸਾਈਜ਼ ਦੇ ਵਿੱਚ ਆ। ਪੰਤਾਲੀ ਹਜ਼ਾਰ ਰੁਪਿਆ ਮਾਲਕਾਂ ਨੇ ਇਹਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਪਿੱਛੇ ਵੀ ਬੱਚੀ ਹੈਗੀ ਇਹਦੇ, ਦੇਖ ਸਕਦੇ ਹੋ ਬਹੁਤ ਪਿਆਰੀ ਬੱਚੀ ਹੈ, ਫੀਮੇਲ ਕਾਫ ਚੰਗੀ ਆ ਤੇ ਰਾਜੀ ਸੰਮੀ ਪਲੀ ਵੀ। ਤੇ ਨੰਬਰ ਦੁਬਾਰੇ ਫੇਰ ਬੋਲ ਦਿਓ ਆਪਣਾ।
ਅਠਾਸੀ ਸੱਤ ਸੌ ਉਨੱਤੀ ਇਕਹੱਤਰ ਜ਼ੀਰੋ ਜ਼ੀਰੋ ਦੋ।
ਠੀਕ ਹੈ। ਕਹਿੰਦੇ ਭਾਵੇਂ ਨਿਆਣਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਇਹਨੂੰ ਹਨਾ।
ਨਹੀਂ ਵੀਰੇ,
ਤੇ ਦੁੱਧ ਵੀ ਫਿਰ ਫੈਟ ਵਾਲਾ ਹੋ ਜਾਵਾਂ ਸੰਘਣਾ ਇਹਦਾ।
ਦੁੱਧ ਵੀਰੇ ਫੈਟ ਵਾਲਾ ਗਾ, ਪੰਜ ਜ਼ੀਰੋ ਫੈਟ ਇਹਦੀ ਆਊਗੀ।
ਠੀਕ ਹੈ,
ਜਰਸੀ ਬੱਸੀ ਕ੍ਰਾਸ, ਛੋਟਾ ਮੂੰਹ ਤੇ ਛੋਟੇ ਕੰਨਾਂ ਦਾ ਟੀਕਾ ਜਿਹੜਾ ਅਸੀਂ ਸਾਡੇ ਪਿੰਡ ਵਾਲੇ ਡਾਕਟਰ ਤੋਂ ਕਰਾਇਆ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।